Subscribe Punjabi Singh Hub.
ਸਤਿ ਸ਼੍ਰੀ ਅਕਾਲ। ਬਾਰਾਂਮਾਹ, ਹਾਂਜੀ ਜੀ, ਪੰਜਾਬੀ ਦੇ ਵਿੱਚ ਬਾਰਾਂ ਮਹੀਨਿਆਂ ਨੂੰ ਬਾਰਾਂਮਾਹ ਕਹਿ ਦਿੰਦੇ ਹਨ। ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਹਨ ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਸਾਲ ਦੇ ਵਿੱਚ ਸਾਰਿਆਂ ਨੂੰ ਅੰਗਰੇਜ਼ੀ ਮਹੀਨਿਆਂ ਦੇ ਨਾਮ ਤਾਂ ਪਤਾ ਹੀ ਹਨ ਕਿ ਜਨਵਰੀ ਤੋਂ ਲੈ ਕੇ ਦਸੰਬਰ ਤੱਕ, ਅਸੀਂ ਉਹ ਵੀ ਜ਼ਰੂਰ ਕਰਾਂਗੇ, ਪਰ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਦੇਸੀ ਮਹੀਨਿਆਂ ਦੀ। ਸੋ ਜਿਹੜੇ ਹੈਗੇ ਆ ਇੱਕ ਸਾਲ ਦੇ ਵਿੱਚ ਬਾਰਾਂ ਹੀ ਦੇਸੀ ਮਹੀਨੇ ਹੁੰਦੇ ਹਨ। ਇਹ ਮਹੀਨਿਆਂ ਦੇ ਨਾਮ ਹਨ ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਇਸ ਤਰ੍ਹਾਂ ਚੇਤ ਤੋਂ ਲੈ ਕੇ ਫੱਗਣ ਤੱਕ ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਹਨ। ਅਤੇ ਹੁਣ ਇਕੱਲੇ ਇਕੱਲੇ ਮਹੀਨੇ ਦਾ ਮਹੱਤਵ ਵੀ ਦੇਖ ਲਈਏ, ਕਿਉਂਕਿ ਜਿਹੜਾ ਹਰ ਮਹੀਨਾ ਆ ਉਹਦੇ ਵਿੱਚ ਜਿਹੜਾ ਮੌਸਮ ਦਾ ਆਪਣਾ ਹੀ ਮਿਜ਼ਾਜ ਹੁੰਦਾ ਆ। ਹਰ ਮੌਸਮ ਜਿਹੜਾ ਆ ਹਰ ਮਹੀਨੇ ਦੇ ਹਿਸਾਬ ਦੇ ਨਾਲ ਬਦਲਦਾ ਆ। ਸਭ ਤੋਂ ਪਹਿਲਾ ਮਹੀਨਾ ਕਿਹੜਾ ਆਉਂਦਾ ਹੈ? ਚੇਤ ਦਾ। ਚੇਤ ਚੜ੍ਹਦਾ ਹੈ, ਚੇਤ ਚੜ੍ਹਦਾ ਹੈ ਤੇ ਕਣਕੀ ਸੋਨਾ ਮੜਦਾ ਹੈ। ਭਾਵ ਇਸ ਮਹੀਨੇ ਵਿੱਚ ਕਣਕਾਂ ਦਾ ਰੰਗ ਸੋਨੇ ਵਰਗਾ ਹੋ ਜਾਂਦਾ ਆ। ਸਾਰੇ ਪਾਸੇ ਤੁਸੀਂ ਦੇਖਦੇ ਆ ਕਿ ਜਿਹੜੀਆਂ ਕਣਕਾਂ ਆ ਉਹਨਾਂ ਦਾ ਰੰਗ ਬਦਲ ਜਾਂਦਾ ਆ ਅਤੇ ਉਹ ਪੱਕਣ ਤੇ ਆ ਜਾਂਦੀਆਂ ਹਨ। ਦੂਸਰਾ ਮਹੀਨਾ ਹੈ ਮਹੀਨਾ ਵਿਸਾਖ ਦਾ। ਵਿਸਾਖੀ ਮਨਾਉਂਦੇ ਹਾਂ, ਦਾਣੇ ਘਰ ਲਿਆਉਂਦੇ ਹਾਂ। ਵਿਸਾਖੀ ਮਨਾਉਂਦੇ ਹਾਂ ਤੇ ਦਾਣੇ ਘਰ ਲਿਆਉਂਦੇ ਹਾਂ। ਵਿਸਾਖ ਦਾ ਮਹੀਨਾ ਉਹ ਮਹੀਨਾ ਹੁੰਦਾ ਆ ਜਦੋਂ ਫਸਲਾਂ ਕੱਟੀਆਂ ਜਾਂਦੀਆਂ ਹਨ ਅਤੇ ਜੱਟ ਆਪਣੀਆਂ ਫਸਲਾਂ ਨੂੰ ਕੱਟ ਕੇ ਦਾਣੇ ਆਪਣੇ ਘਰੇ ਲਿਆਉਂਦਾ ਆ। ਸੋ ਤਾਂ ਹੀ ਕਹਿੰਦੇ ਹਨ, ਵਿਸਾਖ ਲਿਆ ਆਉਂਦਾ ਹੈ, ਦਾਣੇ ਘਰੀਂ ਲਿਆਉਂਦਾ ਹੈ। ਉਸ ਤੋਂ ਬਾਅਦ ਤੀਸਰਾ ਮਹੀਨਾ ਹੁੰਦਾ ਆ ਜੇਠ ਦਾ ਮਹੀਨਾ। ਤੀਸਰਾ ਮਹੀਨਾ ਕਿਹੜਾ ਮਹੀਨਾ ਹੁੰਦਾ ਹੈ? ਜੇਠ ਦਾ ਮਹੀਨਾ, ਨੂੰਹਾਂ ਦਾ ਮਹੀਨਾ, ਨੂੰਹਾਂ ਦਾ ਮਹੀਨਾ। ਜੇਠ ਦਾ ਮਹੀਨਾ ਹੁੰਦਾ ਆ ਨੂੰਹਾਂ ਦਾ ਮਹੀਨਾ, ਪਾਣੀ ਸੁੱਕਦਾ ਖੂਹਾਂ ਦਾ। ਇਹ ਇੰਨੀ ਗਰਮੀ ਹੁੰਦੀ ਹੈ ਕਿ ਜਿਹੜਾ ਖੂਹ ਹੁੰਦੇ ਹਨ, ਚਲੋ ਹੁਣ ਤੇ ਬਹੁਤ ਘੱਟ ਗਏ ਆ, ਪਰੰਤੂ ਫਿਰ ਵੀ ਕਿਤੇ ਕਿਤੇ ਹੈਗੇ ਆ ਜਿਨ੍ਹਾਂ ਵਿੱਚ ਖੂਹ ਆ। ਖੂਹਾਂ ਦੇ ਵਿੱਚ ਜਿਹੜਾ ਪਾਣੀ ਸੀ ਉਹ ਇਹਨਾਂ ਦਿਨਾਂ ਵਿੱਚ ਸੁੱਕਣ ਲੱਗ ਜਾਂਦਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਹਾੜ ਦਾ ਮਹੀਨਾ। ਚੌਥਾ ਦੇਸੀ ਮਹੀਨਾ ਕਿਹੜਾ ਆ? ਹਾੜ ਦਾ ਮਹੀਨਾ। ਮਹੀਨਾ ਹਾੜ ਦਾ, ਠੀਕ ਆ। ਹਾੜ ਦਾ ਮਹੀਨਾ ਤਪਦਾ ਹੈ, ਸਭ ਨੂੰ ਅੰਦਰ ਰੱਖਦਾ ਆ। ਹਾੜ ਮਹੀਨੇ ਵਿੱਚ ਗਰਮੀ ਇੰਨੀ ਜ਼ਿਆਦਾ ਹੋਣ ਲੱਗ ਜਾਂਦੀ ਆ ਕਿ ਘਰਾਂ ਤੋਂ ਬਾਹਰ ਨਿਕਲਣਾ ਵੀ ਔਖਾ ਹੋ ਜਾਂਦਾ ਆ। ਸੋ ਗਰਮੀ ਤੋਂ ਬਚਣ ਵਾਸਤੇ ਜ਼ਿਆਦਾਤਰ ਜਿਹੜਾ ਸਮਾਂ ਲੋਕ ਆਪਣਾ ਸਵੇਰੇ ਸਵੇਰੇ ਕੰਮ ਖਤਮ ਕਰ ਲੈਂਦੇ ਆ ਪਿੰਡਾਂ ਦੇ ਵਿੱਚ ਅਤੇ ਜਾਂ ਸ਼ਾਮ ਪਈ ਨੂੰ ਘਰੋਂ ਅੰਦਰਾਂ ਤੋਂ ਬਾਹਰ ਨਿਕਲਦੇ ਆ, ਕਿਉਂਕਿ ਉਸ ਸਮੇਂ ਜਿਹੜੀ ਸੂਰਜ ਦੀ ਗਰਮੀ ਆ ਉਹ ਘੱਟ ਜਾਂਦੀ ਹੈ।
ਉਸ ਤੋਂ ਬਾਅਦ ਪੰਜਵਾਂ ਮਹੀਨਾ ਆਉਂਦਾ ਹੈ ਸਾਉਣ ਦਾ ਮਹੀਨਾ। ਬੱਦਲ ਨੱਠਦੇ ਨੇ, ਮੀਂਹ ਹਨੇਰੀ ਝੱਖੜ ਲਿਆਉਂਦੇ ਨੇ। ਬੱਦਲ ਨੱਠਦੇ ਨੇ ਤੇ ਮੀਂਹ ਹਨੇਰੀ ਝੱਖੜ ਲਿਆਉਂਦੇ ਹਨ ਅਤੇ ਅੰਬ ਰਚਦੇ ਹਨ। ਇਹ ਉਹ ਮਹੀਨਾ ਹੁੰਦਾ ਆ ਜਦੋਂ ਸਾਨੂੰ ਸਾਰੇ ਪਾਸੇ ਬਾਹਰ ਰੇਹੜੀਆਂ 'ਤੇ, ਦੁਕਾਨਾਂ 'ਤੇ ਇੱਕੋ ਫਲ ਨਜ਼ਰ ਆਉਂਦਾ ਆ, ਉਹ ਹੁੰਦੇ ਹਨ ਅੰਬ, ਜੋ ਗਰਮੀ ਦਾ ਮੇਨ ਫਲ ਆ, ਇਸ ਰੁੱਤ ਦਾ ਫਲ ਆ। ਤੇ ਸਾਉਣ ਮਹੀਨਾ ਮਹੀਨਾ ਕਾਹਦਾ ਹੁੰਦਾ ਆ? ਮੀਂਹ ਦਾ ਮਹੀਨਾ ਹੁੰਦਾ ਆ। ਜਦੋਂ ਹਾੜ ਦੀ ਗਰਮੀ ਤੋਂ ਬਾਅਦ, ਤਪਦੀਆਂ ਦੁਪਹਿਰਾਂ ਤੋਂ ਬਾਅਦ ਸਕੂਨ ਦੇ ਦਿਨ ਥੋੜ੍ਹੇ ਆਉਂਦੇ ਹਨ, ਮੀਂਹ ਪੈਣ ਨਾਲ ਗਰਮੀ ਖਤਮ ਹੋਣ ਲੱਗਦੀ ਆ ਤੇ ਉਹ ਮਹੀਨੇ ਨੂੰ ਸਾਉਣ ਦਾ ਮਹੀਨਾ ਕਹਿੰਦੇ ਹਨ। ਭਾਦੋਂ, ਸਾਉਣ ਮਹੀਨੇ ਤੋਂ ਬਾਅਦ ਭਾਦੋਂ ਦਾ ਮਹੀਨਾ ਆਉਂਦਾ ਆ। ਇਹ ਛੇਵਾਂ ਮਹੀਨਾ ਦੇਸੀ ਮਹੀਨਾ ਭਾਦੋਂ ਦਾ ਹੁੰਦਾ ਆ। ਕਹਿ ਦਿੰਦੇ ਆ ਭਾਦੋਂ ਦੇ ਛਰਾਟੇ। ਭਾਦੋਂ ਵਿੱਚ ਵੀ ਮੀਂਹ ਪੈਂਦਾ ਆ, ਪਰ ਇੱਦਾਂ ਪੈਂਦਾ ਆ ਕਿ ਇੱਕਦਮ ਬੱਦਲ ਆਉਂਦਾ ਆ, ਮੀਂਹ ਪੈਂਦਾ ਆ ਤੇ ਖਤਮ ਹੋ ਜਾਂਦਾ ਆ। ਸੋ ਭਾਦੋਂ ਧੁੱਪਾਂ ਕਹਿਰ ਦੀਆਂ ਝੜੀਆਂ, ਛਰਾਟੇ ਪਹਿਰ ਦੀਆਂ। ਤਾਂ ਹੀ ਕਹਿ ਦਿੰਦੇ ਆ ਕਿ ਧੁੱਪਾਂ ਕਹਿਰ ਦੀਆਂ ਲੜੀਆਂ, ਛਰਾਟੇ ਪਹਿਰ ਦੀਆਂ। ਮਤਲਬ ਕਿ ਛਰਾਟੇ ਪੈਂਦੇ ਆ, ਛੋਟੇ ਛੋਟੇ ਮੀਂਹਾਂ ਦੇ ਛਰਾਟੇ ਪੈਂਦੇ ਆ। ਕਿਸੇ ਦਾ ਅੱਸੂ, ਅੱਸੂ ਬੜਾ ਨਿਰਾਲਾ ਹੈ। ਉਸ ਤੋਂ ਬਾਅਦ ਆਉਂਦਾ ਆ ਅੱਸੂ ਦਾ ਮਹੀਨਾ। ਅੱਸੂ ਦਾ ਮਹੀਨਾ ਜਿਹੜਾ ਆ ਉਹ ਸੱਤਵਾਂ ਮਹੀਨਾ ਹੁੰਦਾ ਆ ਅੱਸੂ ਦਾ ਮਹੀਨਾ ਦੇਸੀ ਮਹੀਨਿਆਂ ਵਿੱਚ। ਅੱਸੂ ਬੜਾ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਅੱਸੂ ਦਾ ਮਹੀਨਾ ਕੀ ਹੁੰਦਾ ਆ? ਇਸ ਤਰ੍ਹਾਂ ਦਾ ਮਹੀਨਾ ਹੁੰਦਾ ਆ ਕਿ ਇਹਦੇ ਵਿੱਚ ਨਾ ਤਾਂ ਬਹੁਤ ਠੰਡ ਹੁੰਦੀ ਹੈ, ਨਾ ਗਰਮੀ ਹੁੰਦੀ ਹੈ। ਸਵੇਰੇ ਸ਼ਾਮ ਥੋੜ੍ਹੀ ਥੋੜ੍ਹੀ ਠੰਡ ਹੁੰਦੀ ਹੈ ਤੇ ਦਿਨ ਦੇ ਸਮੇਂ ਦੁਪਹਿਰ ਸਮੇਂ ਥੋੜ੍ਹੀ ਜਿਹੀ ਗਰਮੀ ਹੁੰਦੀ ਆ। ਇਹ ਮਹੀਨਾ ਰਲੇ ਮਿਲੇ ਮੌਸਮ ਦਾ ਮਹੀਨਾ ਹੁੰਦਾ ਹੈ। ਮਹੀਨਾ ਆਉਂਦਾ ਹੈ ਕੱਤਕ, ਕੱਤਕ ਦਾ ਮਹੀਨਾ। ਕੱਤਕ ਵੰਡੇ ਚਾਨਣੀਆਂ, ਰਾਤਾਂ ਬਹਿ ਬਹਿ ਮਾਨਣੀਆਂ। ਕੱਤਕ ਦੇ ਸਮੇਂ ਜਿਹੜੀਆਂ ਰਾਤਾਂ ਹੁੰਦੀਆਂ ਚਾਨਣੀਆਂ ਹੁੰਦੀਆਂ ਆ, ਹਲਕੀ ਹਲਕੀ ਠੰਡ ਹੁੰਦੀ ਆ। ਲੋਕ ਕਈ ਬਾਹਰ ਅੱਗੇ ਪੁਰਾਣੇ ਸਮਿਆਂ ਵਿੱਚ ਆਪਣੇ ਵਿਹੜਿਆਂ ਵਿੱਚ ਖੁੱਲ੍ਹੇ ਅਸਮਾਨ ਦੇ ਥੱਲੇ ਸੌਂਦੇ ਸੀ ਤੇ ਉਹ ਜਿਹੜਾ ਸੀਗਾ ਅਸਮਾਨ ਵੱਲ ਤੱਕਦੇ ਲੰਬਾ ਲੰਬਾ ਸਮਾਂ। ਤੇ ਉਹ ਮਹੀਨੇ ਆ ਜਿਹੜਾ ਕੱਤਕ ਦਾ ਮਹੀਨਾ ਆ, ਉਹਦੀਆਂ ਰਾਤਾਂ ਬਹੁਤ ਸੋਹਣੀਆਂ ਹੁੰਦੀਆਂ, ਹਲਕੀਆਂ ਹਲਕੀਆਂ ਠੰਡੀਆਂ ਹੁੰਦੀਆਂ ਹਨ। ਉਸ ਤੋਂ ਬਾਅਦ ਨੌਵਾਂ ਦੇਸੀ ਮਹੀਨਾ ਹੈਗਾ ਮੱਘਰ ਦਾ। ਨੌਵਾਂ ਮਹੀਨਾ ਕਹਿੰਦਾ ਦੇਸੀ ਮੱਘਰ ਦਾ ਮਹੀਨਾ ਹੁੰਦਾ ਆ। ਮੱਘਰ ਦਾ ਪਾਲਾ ਆ, ਕੋਟ ਸਵੈਟਰ ਪਾਉਂਦੇ ਆ। ਮੱਘਰ ਦਾ ਪਾਲਾ ਆ, ਕੋਟ ਸਵੈਟਰ ਪਾਉਂਦੇ ਆ। ਮੱਘਰ ਵਿੱਚ ਇੰਨੀ ਠੰਡ ਹੋਣੀ ਸ਼ੁਰੂ ਹੋ ਜਾਂਦੀ ਆ ਕਿ ਜਿਹੜੇ ਅਸੀਂ ਉਹਨਾਂ ਦਿਨਾਂ ਦੇ ਵਿੱਚ ਸਵੈਟਰ, ਕੋਟੀਆਂ, ਠੀਕ ਆ, ਥੋੜ੍ਹੇ ਗਰਮ ਕੱਪੜੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਉਂਦਾ ਹੈ ਦਸਵਾਂ ਮਹੀਨਾ ਪੋਹ ਦਾ। ਪੋਹ ਦਾ ਦੇਸੀ ਮਹੀਨਾ ਜਿਹੜਾ ਹੁੰਦਾ ਆ ਪੂਰਾ ਠੰਡਾ ਮਹੀਨਾ ਹੁੰਦਾ ਆ, ਠੰਡ ਦੇ ਨਾਲ ਭਰਿਆ ਹੁੰਦਾ ਆ। ਪੋਹ ਵਿੱਚ ਪਾਲਾ ਰਜਾਈ ਦਾ, ਤਨ ਤੋਂ ਕੱਪੜਾ ਨਹੀਂ ਲਾਹੀਦਾ। ਪੋਹ 'ਚ ਇੰਨੀ ਠੰਡ ਹੋ ਜਾਂਦੀ ਆ ਕਿ ਰਾਤਾਂ ਨੂੰ ਰਜਾਈਆਂ ਲੈਣੀਆਂ ਪੈਂਦੀਆਂ ਹਨ, ਠੀਕ ਹੈ, ਤੇ ਪਿੰਡੇ ਦੇ ਉੱਪਰ ਕੀ ਕਹਿੰਦੇ ਦੋ ਦੋ ਤਿੰਨ ਤਿੰਨ ਲੋਕਾਂ ਨੇ ਕੱਪੜੇ ਪਾਏ ਹੁੰਦੇ ਹਨ, ਕੋਟੀਆਂ ਪਾਉਂਦੇ ਆ, ਇਸ ਕਰਕੇ ਕਹਿੰਦੇ ਹਨ ਪਾਲਾ ਪੋਹ। ਮਹੀਨਾ ਆਉਂਦਾ, ਗਿਆਰ੍ਹਵਾਂ ਮਹੀਨਾ ਆਉਂਦਾ ਹੈ ਮਹੀਨਾ ਮਾਘ ਦਾ, ਮਾਘੀ, ਠੀਕ ਆ। ਇਸ ਮਹੀਨੇ ਵਿੱਚ ਮਾਘੀ ਵੀ ਮਨਾਈ ਜਾਂਦੀ ਆ, ਤਾਂ ਬਹੁਤ ਸਿੱਖਾਂ ਦਾ ਬਹੁਤ ਪ੍ਰਸਿੱਧ ਤਿਉਹਾਰ ਆ ਮਾਘੀ।
ਨਜ਼ਾਰੇ ਧੁੱਪ ਦੇ ਪੱਤੇ ਝੜਦੇ ਰੁੱਖ ਦੇ, ਨਜ਼ਾਰੇ ਧੁੱਪ ਦੇ ਪੱਤੇ ਝੜਦੇ ਰੁੱਖ ਦੇ। ਮਾਘੀ ਦੇ ਮਹੀਨੇ ਵਿੱਚ ਦਰਖਤਾਂ ਤੋਂ ਪੂਰੀ ਤਰ੍ਹਾਂ ਪੱਤੇ ਝੜ ਜਾਂਦੇ ਹਨ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੇ ਨਵੇਂ ਪਗਾਰੇ ਫੁੱਟਣੇ ਹੁੰਦੇ ਹਨ। ਇਸ ਲਈ ਇਹਨੂੰ ਪੱਤਝੜ ਦਾ ਸਮਾਂ ਵੀ ਕਹਿ ਦਿੰਦੇ ਹਨ। ਮਾਘੀ ਦੇ ਵਿੱਚ ਕੀ ਆ, ਜਿਹੜੀ ਠੰਡ ਆ ਉਹ ਵੀ ਘਟਣੀ ਸ਼ੁਰੂ ਹੋ ਜਾਂਦੀ ਆ, ਠੀਕ ਹੈ। ਜਿੱਦਾਂ ਅਬ ਉਸ ਤੋਂ ਬਾਅਦ ਆਉਂਦਾ ਆ ਫੱਗਣ। ਬਾਰ੍ਹਵਾਂ ਦੇਸੀ ਮਹੀਨਾ ਆਉਂਦਾ ਹੈ ਫੱਗਣ ਦਾ ਮਹੀਨਾ। ਫੱਗਣ ਸਭ ਨੂੰ ਭਾਉਂਦਾ ਹੈ, ਰੰਗ ਬਰੰਗੇ ਫੁੱਲ ਲਿਆਉਂਦਾ ਹੈ। ਫੱਗਣ ਸਭ ਨੂੰ ਭਾਉਂਦਾ ਹੈ, ਰੰਗ ਬਰੰਗੇ ਫੁੱਲ ਲਿਆਉਂਦਾ ਹੈ। ਸੋ ਫੱਗਣ ਮਹੀਨਾ ਅਜਿਹਾ ਮਹੀਨਾ ਹੁੰਦਾ ਆ ਜਿਹਦੇ ਵਿੱਚ ਦੁਬਾਰਾ ਤੋਂ ਦਰਖਤਾਂ ਨੂੰ ਪਗਾਰੇ ਫੁੱਟਣੇ ਸ਼ੁਰੂ ਹੋ ਜਾਂਦੇ ਹਨ, ਠੀਕ ਆ। ਸਾਰੇ ਪਾਸੇ ਰੰਗ ਬਰੰਗੇ ਫੁੱਲ ਖਿੜਦੇ ਹਨ ਤੇ ਕੀ ਆ, ਫੱਗਣ ਦੇ ਮਹੀਨੇ ਵਿੱਚ ਸਾਰੇ ਪਾਸੇ ਤੁਹਾਨੂੰ ਰੰਗ ਬਰੰਗੇ ਨਜ਼ਰ ਆਉਂਦੇ ਹਨ ਫੁੱਲ, ਹਰੇ ਪੱਤੇ, ਠੀਕ ਹੈ। ਇਸ ਤਰ੍ਹਾਂ ਕੀ ਆ, ਦੇਸੀ ਮਹੀਨੇ ਬਾਰਾਂ ਮਹੀਨੇ ਅੰਗਰੇਜ਼ੀ ਮਹੀਨਿਆਂ ਦੀ ਤਰ੍ਹਾਂ ਹੀ ਬਾਰਾਂ ਮਹੀਨੇ ਹੁੰਦੇ ਹਨ ਤੇ ਇਹਨਾਂ ਨੂੰ ਬਾਰਾਂ ਮਹੀਨੇ ਕਹਿ ਬਾਰਾਂ ਮਾਹ ਕਹਿ ਦਿੰਦੇ ਹਨ। ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। Please like, share and subscribe my channel. ਸਤਿ ਸ਼੍ਰੀ ਅਕਾਲ, ਧੰਨਵਾਦ।